ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਨਿੰਬੂ ਪਾਣੀ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਡੇ ਸਾਹ ਵਿੱਚੋਂ ਆਉਣ ਵਾਲੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ 2, ਜਦੋਂ ਵੀ ਤੁਸੀਂ ਕੋਈ ਵੀ ਦਾਲ ਪਕਾਉਂਦੇ ਹੋ ਤੇ ਜੇਕਰ ਹੋ ਸਕੇ ਤਾਂ ਉਸ ਨੂੰ ਤੌੜੇ ਵਿੱਚ ਪਾ ਕੇ ਹਾਰੇ ਵਿੱਚ ਹੀ ਪਕਾਓ। ਇਹ ਦਾਲ ਖਾਣ ਵਿੱਚ ਸਵਾਦ, ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਕਿਉਂਕਿ ਮਿੱਟੀ ਦੇ ਬਰਤਨ ਵਿੱਚ ਬਣੀ ਦਾਲ ਸਾਨੂੰ ਅਨੇਕਾਂ ਹੀ ਤੱਤ ਦਿੰਦੀ ਹੈ। ਨੰਬਰ 3, ਜੇਕਰ ਤੁਹਾਡੇ ਪੈਰਾਂ ਵਿੱਚ ਬਹੁਤ ਤੇਜ਼ ਦਰਦ ਹੋ ਰਿਹਾ ਹੈ ਤਾਂ ਪੈਰਾਂ ਦੇ ਅੰਗੂਠਿਆਂ 'ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋ। ਨੰਬਰ 4, ਜੇਕਰ ਤੁਸੀਂ ਅੰਗੂਰਾਂ ਨੂੰ ਘਰ ਵਿੱਚ ਚੰਗੀ ਤਰ੍ਹਾਂ ਨਾਲ ਧੋ ਕੇ ਗਰਮ ਪਾਣੀ ਉੱਪਰ ਰੱਖ ਕੇ ਕੁਝ ਸਮਾਂ ਭਾਫ਼ ਦੇ ਲਓ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਧੁੱਪ ਵਿੱਚ ਪਾ ਕੇ ਕੁਝ ਦਿਨ ਸੁਕਾ ਲਓ। ਇਸ ਦੀ ਮਦਦ ਨਾਲ ਘਰ ਵਿੱਚ ਕਿਸ਼ਮਿਸ਼ ਤਿਆਰ ਹੋ ਜਾਵੇਗੀ, ਜੋ ਕਿ ਸਿਹਤ ਲਈ ਵਧੇਰੇ ਲਾਭਕਾਰੀ ਹੋਵੇਗੀ। ਨੰਬਰ 5, ਰਾਤ ਨੂੰ ਸੌਣ ਤੋਂ ਪਹਿਲਾਂ ਕਿਸ਼ਮਿਸ਼ ਖਾਣ ਨਾਲ ਅੱਖਾਂ ਵਿੱਚ ਇੱਕ ਵੱਖਰੀ ਹੀ ਚਮਕ ਆ ਜਾਂਦੀ ਹੈ। ਨੰਬਰ 6, ਜੇਕਰ ਤੁਹਾਡਾ ਲਾਲ ਮਿਰਚਾਂ ਦਾ ਅਚਾਰ ਖਰਾਬ ਹੋ ਜਾਂਦਾ ਹੈ ਤਾਂ ਤੁਸੀਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਧੋ ਕੇ ਚੀਰਾ ਦੇ ਲਓ, ਫਿਰ ਗੈਸ ਉੱਪਰ ਬੰਦ ਢੱਕਣ ਵਾਲੇ ਬਰਤਨ ਵਿੱਚ ਪਾ ਕੇ ਕੁਝ ਸਮਾਂ ਭਾਫ਼ ਦੇ ਦਿਓ। ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਓ। ਇਸ ਤੋਂ ਬਾਅਦ ਇਹਨਾਂ ਦਾ ਅਚਾਰ ਪਾਓ। ਅਚਾਰ ਬਹੁਤ ਸਵਾਦ ਬਣੇਗਾ ਤੇ ਨਾਲ ਹੀ ਸਾਲੋਂ ਸਾਲ ਖਰਾਬ ਵੀ ਨਹੀਂ ਹੋਵੇਗਾ। ਨੰਬਰ 7, ਧੁੱਪ ਵਿੱਚ ਜ਼ਿਆਦਾ ਨਿਕਲਣ ਵਾਲੇ ਲੋਕ ਜੇਕਰ ਨਿਕਲਣ ਨਾਲ ਜੇਕਰ ਤੁਹਾਡੇ ਚਿਹਰੇ ਤੇ ਦਾ ਰੰਗ ਸਾਂਵਲਾ ਪੈ ਗਿਆ ਹੈ ਤਾਂ ਥੋੜ੍ਹਾ ਜਿਹਾ ਅੰਗੂਰਾਂ ਦਾ ਰਸ ਚਿਹਰੇ ਉੱਪਰ ਮਲੋ ਤੇ ਜਦੋਂ ਇਹ ਰਸ ਚੰਗੀ ਤਰ੍ਹਾਂ ਨਾਲ ਸੁੱਕ ਜਾਵੇ ਤਾਂ ਆਪਣੇ ਚਿਹਰੇ ਨੂੰ ਸਾਫ਼ ਪਾਣੀ ਨਾਲ ਧੋ ਲਓ। ਨੰਬਰ 8, ਰਸੋਈ ਦੀ ਸੈਲਫ ਨੂੰ ਜੇਕਰ ਤੁਸੀਂ ਨਮਕ ਅਤੇ ਸਿਰਕੇ ਵਾਲੇ ਪਾਣੀ ਨਾਲ ਸਾਫ਼ ਕਰ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸੈਲਫ ਉੱਪਰ ਕੀਟਾਣੂ ਨਹੀਂ ਰਹਿਣਗੇ ਤੇ ਮੱਛਰ ਮੱਖੀ ਵੀ ਨਹੀਂ ਆਵੇਗਾ। ਨੰਬਰ 9, ਸਵੇਰ ਦੇ ਨਾਸ਼ਤੇ ਵਿੱਚ ਇਲਾਇਚੀ ਦਾ ਸੇਵਨ ਕਰਨ ਨਾਲ ਕਦੇ ਵੀ ਸਾਹ ਨਹੀਂ ਫੁੱਲਦਾ। ਨੰਬਰ 10, ਜੇਕਰ ਕੜਾਹੀ ਜਲ ਜਾਵੇ ਤਾਂ ਉਸ ਨੂੰ ਸਾਫ਼ ਕਰਨ ਲਈ ਇੱਕ ਚਮਚ ਬੇਕਿੰਗ ਸੋਡਾ, ਅੱਧਾ ਚਮਚ ਨਮਕ ਤੇ ਇੱਕ ਨਿੰਬੂ ਦਾ ਰਸ, ਥੋੜ੍ਹੀ ਜਿਹੀ ਸਰਫ ਵਿੱਚ ਪਾਣੀ ਪਾ ਕੇ ਉਸ ਨੂੰ ਗੈਸ ਉੱਪਰ ਰੱਖ ਕੇ ਪਾਣੀ ਨੂੰ ਉਬਾਲਾ ਦੇ ਲਓ। ਇਸ ਤੋਂ ਬਾਅਦ ਪਾਣੀ ਨੂੰ ਡੋਲ੍ਹ ਦਿਓ। ਫਿਰ ਸਟੀਲ ਦੇ ਬਰਤਨ ਨੂੰ ਸੀਲ ਬੂਲ ਨਾਲ ਕੜਾਹੀ ਨੂੰ ਰਗੜੋ। ਇਸ ਦੀ ਮਦਦ ਨਾਲ ਇਹ ਆਸਾਨੀ ਨਾਲ ਸਾਫ਼ ਹੋ ਜਾਵੇਗੀ। ਨੰਬਰ 11, ਜੇਕਰ ਤੁਹਾਨੂੰ ਸੁੱਕੀ ਖੰਘ ਨੇ ਪਰੇਸ਼ਾਨ ਕਰ ਰੱਖਿਆ ਹੈ ਤਾਂ ਤੁਸੀਂ ਰਾਤ ਨੂੰ ਸੌਂਦੇ ਸਮੇਂ ਗਰਮ ਪਾਣੀ ਵਿੱਚ ਇੱਕ ਚਮਚ ਦੇਸੀ ਘਿਓ ਮਿਲਾ ਕੇ 3 ਦਿਨ ਲਗਾਤਾਰ ਪੀਓ, ਤੁਹਾਡੀ ਖੰਘ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 12, ਹਰ ਰੋਜ਼ ਹਰ ਨਜ਼ਰ ਵਿੱਚ ਸੰਭਵ ਨਹੀਂ ਹੁੰਦਾ ਬੇਗੁਨਾਹ ਰਹਿਣਾ। ਬਸ ਵਾਅਦਾ ਇਹ ਕਰੋ ਕਿ ਤੁਸੀਂ ਆਪਣੇ ਖੁਦ ਦੀਆਂ ਨਜ਼ਰਾਂ ਵਿੱਚ ਬੇਦਾਗ ਰਹੋ। ਨੰਬਰ 13, ਖਾਣਾ ਤੋਂ ਤੁਰੰਤ ਬਾਅਦ ਪਾਣੀ ਪੀਣਾ ਤੁਹਾਡੇ ਲਈ ਜ਼ਹਿਰ ਦੇ ਸਮਾਨ ਹੈ। ਇਸ ਲਈ ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਕਦੇ ਵੀ ਨਾ ਪੀਓ। ਨੰਬਰ 14, ਕਈ ਵਾਰ ਅਸੀਂ ਧਾਗੇ ਹੀ ਇੰਨੇ ਕਮਜ਼ੋਰ ਚੁਣ ਲੈਂਦੇ ਹਾਂ ਕਿ ਅਸੀਂ ਆਪਣੀ ਸਾਰੀ ਉਮਰ ਗੰਢਾਂ ਬੰਨ੍ਹਣ ਵਿੱਚ ਹੀ ਲਗਾ ਦਿੰਦੇ ਹਾਂ। ਨੰਬਰ 15, ਪਿਆਜ਼ ਦਾ ਰਸ ਲਗਾਉਣ ਨਾਲ ਵਾਲ ਸੰਘਣੇ, ਮੁਲਾਇਮ ਅਤੇ ਮਜ਼ਬੂਤ ਹੋ ਜਾਂਦੇ ਹਨ। ਨੰਬਰ 16, ਜ਼ਿੰਦਗੀ ਵਿੱਚ ਇੱਕ ਸਾਥੀ ਇੰਨਾ ਚੰਗਾ ਤੇ ਸੱਚਾ ਹੋਣਾ ਚਾਹੀਦਾ ਹੈ ਕਿ ਜਦੋਂ ਅਸੀਂ ਗਲਤੀ ਹੋਈਏ ਤਾਂ ਉਹ ਸਾਨੂੰ ਸਾਡੀ ਗਲਤੀ ਦੱਸ ਸਕੇ ਤੇ ਜਦੋਂ ਅਸੀਂ ਸਹੀ ਹੋਈਏ ਉਹ ਸਾਡੇ ਨਾਲ ਖੜ੍ਹਾ ਰਹੇ। ਨੰਬਰ 17, ਗਿੱਲੇ ਵਾਲਾਂ ਉੱਪਰ ਕਦੇ ਵੀ ਕੰਘਾ ਨਹੀਂ ਕਰਨਾ ਚਾਹੀਦਾ। ਇਸ ਨਾਲ ਵਾਲ ਕਮਜ਼ੋਰ ਹੋ ਕੇ ਝੜਨ ਲੱਗ ਜਾਂਦੇ ਹਨ। ਇਸ ਕਾਰਨ ਤੁਹਾਨੂੰ ਗੰਜੇਪਨ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 18, ਸੱਚ ਤਾਂ ਇਹ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਓ, ਇਹ ਦੁਨੀਆ ਤੁਹਾਨੂੰ ਉਦੋਂ ਤੱਕ ਪਿਆਰ ਕਰੇਗੀ ਜਦੋਂ ਤੱਕ ਤੁਹਾਡਾ ਸਮਾਂ ਚੰਗਾ ਹੋਵੇਗਾ। ਨੰਬਰ 19, ਜ਼ਿਆਦਾ ਗਰਮ ਚਾਹ ਪੀਣ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਹੋ ਸਕਦੀਆਂ, ਇਸ ਲਈ ਚਾਹ ਨੂੰ ਹਮੇਸ਼ਾ ਹਲਕਾ ਗੁਨਗੁਨਾ ਕਰਕੇ ਹੀ ਪੀਵੋ। ਨੰਬਰ 20, ਗੁਜ਼ਰੇ ਕੱਲ੍ਹ ਨਾਲ ਕੀ ਸ਼ਿਕਾਇਤ ਕਰਨੀ, ਦੁੱਖ ਦੀ ਗੱਲ ਤਾਂ ਇਹ ਹੈ ਕਿ ਗਲਤ ਲੋਕਾਂ ਨਾਲ ਆਪਣਾ ਬਹੁਤ ਸਾਰਾ ਸਮਾਂ ਬਰਬਾਦ ਕੀਤਾ। ਨੰਬਰ 21, ਮੱਖਣ ਨੂੰ ਠੰਡਾ ਕਰਕੇ ਇੱਕ ਚਮਚ ਖਾਣ ਨਾਲ ਸਰੀਰ ਨੂੰ ਠੰਡਕ ਮਿਲ ਜਾਂਦੀ ਹੈ। ਨੰਬਰ 22, ਦੋਸਤੀ ਹੋਵੇ ਜਾਂ ਰਿਸ਼ਤੇਦਾਰੀ, ਦੂਰ ਹੀ ਰਹਿਣਾ ਬਿਹਤਰ ਹੁੰਦਾ ਹੈ। ਬਹੁਤਾ ਨੇੜੇ ਆਉਣਾ ਮਿਠਾਸ ਨੂੰ ਖਟਾਸ ਵਿੱਚ ਬਦਲ ਦਿੰਦਾ ਹੈ। ਨੰਬਰ 23, ਪੇਟ ਦੇ ਬਲ ਸੌਣ ਨਾਲ ਸਰੀਰ ਦਾ ਦਬਾਅ ਪਿੱਠ ਅਤੇ ਰੀੜ੍ਹ ਦੀ ਹੱਡੀ ਦੇ ਉੱਪਰ ਪੈਂਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਵਾਸਤੇ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ। ਨੰਬਰ 24, ਛੋਟੀ ਉਮਰ ਇੱਕ ਵੱਡਾ ਸਬਕ ਸਿੱਖਿਆ ਹੈ ਕਿ ਰਿਸ਼ਤਾ ਸਭ ਨਾਲ ਰੱਖੋ ਪਰ ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਨੰਬਰ 25, ਰੋਜ਼ਾਨਾ ਸਵੇਰੇ ਖਾਲੀ ਪੇਟ 3 ਤੋਂ 4 ਕਾਜੂ ਖਾ ਕੇ ਉੱਪਰ ਦੀ ਸ਼ਹਿਦ ਚੱਟਣ ਨਾਲ ਯਾਦਦਾਸ਼ਤ ਤੇਜ਼ ਹੋ ਜਾਂਦੀ ਹੈ। ਨੰਬਰ 26, ਝੂਠ ਵੀ ਬੋਲਣਾ ਪੈਂਦਾ ਹੈ ਤੇ ਸੱਚ ਨੂੰ ਵੀ ਛੁਪਾਉਣਾ ਪੈਂਦਾ ਹੈ। ਜ਼ਿੰਦਗੀ ਜਿਊਣ ਲਈ ਹਰ ਰਾਹ ਅਪਣਾਉਣਾ ਪੈਂਦਾ ਹੈ। ਨੰਬਰ 27, ਗੁਲਾਕੰਦ ਦਾ ਸੇਵਨ ਕਰਨ ਨਾਲ ਤੁਸੀਂ ਤੇਜ਼ਾਬ ਦੀ ਦਿੱਕਤ ਨੂੰ ਦੂਰ ਕਰ ਸਕਦੇ ਹੋ। ਨੰਬਰ 28, ਨੇਕ ਲੋਕਾਂ ਨੂੰ ਕਿੱਥੇ ਜਿਊਣ ਦਿੰਦੇ ਨੇ ਲੋਕ, ਕਦੇ-ਕਦੇ ਬੁਰਾ ਵੀ ਬਣ ਜਾਣਾ ਪੈਂਦਾ ਹੈ। ਇਹ ਜ਼ਿੰਦਗੀ ਹੈ ਜਨਾਬ, ਇੱਥੇ ਦਰਦ ਲੁਕਾ ਕੇ ਮੁਸਕਰਾਉਣਾ ਪੈਂਦਾ ਹੈ। ਨੰਬਰ 29, ਸਰਦੀਆਂ ਵਿੱਚ ਅਕਸਰ ਹੀ ਸਾਡੇ ਬੁੱਲ੍ਹ ਫਟ ਜਾਂਦੇ ਹਨ। ਬੁੱਲ੍ਹਾਂ ਉੱਪਰ ਨਾਰੀਅਲ ਦਾ ਤੇਲ ਲਗਾਉਣ ਨਾਲ ਸਰਦੀਆਂ ਵਿੱਚ ਤੁਹਾਡੇ ਬੁੱਲ੍ਹ ਕਦੇ ਵੀ ਨਹੀਂ ਫਟਣਗੇ। ਨੰਬਰ 30, ਰਿਸ਼ਤਿਆਂ ਦੀ ਵੀ ਆਪਣੀ ਉਮਰ ਹੁੰਦੀ ਹੈ। ਕੁਝ ਮਰਦੇ ਦਮ ਤੱਕ ਚੱਲਦੇ ਨੇ ਤੇ ਕੁਝ ਜਿਉਂਦੇ ਹੀ ਮਰ ਜਾਂਦੇ ਨੇ। ਨੰਬਰ 31, ਬਿਆਈਆਂ ਫਟ ਜਾਣ 'ਤੇ ਪਿਆਜ਼ ਦਾ ਪੇਸਟ ਲਗਾਓ, ਆਰਾਮ ਮਿਲੇਗਾ। ਨੰਬਰ 32, ਤਜਰਬੇ ਨੇ ਸਾਨੂੰ ਇੱਕੋ ਗੱਲ ਸਿਖਾਈ ਹੈ ਕਿ ਨਵਾਂ ਦਰਦ ਹੀ ਪੁਰਾਣੇ ਦਰਦ ਦੀ ਦਵਾਈ ਹੈ। ਨੰਬਰ 33, ਰਾਈ ਐਂਟੀ ਬੈਕਟੀਰੀਅਲ ਗੁਣਾਂ ਨਾਲ ਭਰਪੂਰ ਹੁੰਦੀ ਹੈ। ਕਿਤੇ ਵੀ ਕੰਡਾ ਚੁੱਭ ਜਾਵੇ ਜਾਂ ਫਿਰ ਖਰੋਚ ਆ ਜਾਵੇ ਤਾਂ ਰਾਈ ਵਿੱਚ ਸ਼ਹਿਦ ਮਿਲਾ ਕੇ ਲੇਪ ਬਣਾ ਲਓ, ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ। ਨੰਬਰ 34, ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਉਹਨਾਂ ਨੂੰ ਵੀ ਰੋਣਾ ਪੈਂਦਾ ਹੈ ਜੋ ਬੇਲੋੜੇ ਦੂਸਰਿਆਂ ਨੂੰ ਰਵਾਉਂਦੇ ਨੇ। ਨੰਬਰ 35, ਜ਼ੁਕਾਮ ਵਿੱਚ ਹੋਣ ਵਾਲੇ ਸਿਰ ਦਰਦ ਲਈ ਤੁਸੀਂ ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਉਸ ਵਿੱਚ ਕੁਝ ਸਮੇਂ ਲਈ ਪੈਰ ਡੁਬੋ ਕੇ ਬੈਠੋ। ਤੁਹਾਡਾ ਸਿਰ ਦਰਦ ਬਹੁਤ ਹੀ ਜਲਦੀ ਠੀਕ ਹੋ ਜਾਵੇਗਾ ਅਤੇ ਜ਼ੁਕਾਮ ਤੋਂ ਵੀ ਰਾਹਤ ਮਿਲੇਗੀ। ਨੰਬਰ 36, ਜੇਕਰ ਤੁਸੀਂ ਕਿਸੇ ਦੇ ਲਈ ਹਮੇਸ਼ਾ ਹਾਜ਼ਰ ਰਹੋਗੇ ਤਾਂ ਲੋਕ ਤੁਹਾਨੂੰ ਚੰਗਾ ਨਹੀਂ ਸਗੋਂ ਫਾਲਤੂ ਸਮਝਣ ਲੱਗ ਜਾਣਗੇ। ਨੰਬਰ 37, ਜਿਨ੍ਹਾਂ ਲੋਕਾਂ ਦੀ ਪਹਿਚਾਣ ਕਿਰਿਆ ਖਰਾਬ ਰਹਿੰਦੀ ਹੈ, ਉਹਨਾਂ ਦੀ ਕਬਜ਼ ਦੀ ਸੌਰੀ ਪਾਚਨ ਕਿਰਿਆ ਖਰਾਬ ਰਹਿੰਦੀ ਹੈ, ਉਹਨਾਂ ਦੀ ਕਬਜ਼ ਦੀ ਸਮੱਸਿਆ ਲਈ ਠੰਡ ਦੇ ਕਾਰਨ ਵੱਧ ਜਾਂਦੀ ਹੈ। ਇਸ ਲਈ ਉਹਨਾਂ ਨੂੰ ਠੰਡ ਵਿੱਚ ਪਾਣੀ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ। ਨੰਬਰ 38, ਕਿਸੇ ਇਨਸਾਨ ਨੂੰ ਐਵੇਂ ਹੀ ਸਵਾਰਥੀ ਨਹੀਂ ਕਿਹਾ ਜਾਂਦਾ, ਉਹ ਆਪਣੀ ਖੁਸ਼ੀ ਨਾਲੋਂ ਦੂਸਰਿਆਂ ਦੇ ਦੁੱਖ ਦਾ ਆਨੰਦ ਮਾਣਦਾ ਹੈ। ਨੰਬਰ 39, ਸਰਦੀਆਂ ਵਿੱਚ ਖਾਂਸੀ ਜ਼ੁਕਾਮ ਵਿੱਚ ਪੁਦੀਨੇ ਦੇ ਪੱਤਿਆਂ ਦੀ ਚਾਹ ਸ਼ੱਕਰ ਜਾਂ ਫਿਰ ਨਮਕ ਮਿਲਾ ਕੇ ਪੀਣ ਨਾਲ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 40, ਤੁਹਾਡੀ ਕਾਮਯਾਬੀ ਪਿੱਛੇ ਸਭ ਤੋਂ ਵੱਡੀ ਭੂਮਿਕਾ ਕਿਸੇ ਹੋਰ ਦੀ ਨਹੀਂ, ਤੁਹਾਡੇ ਮਾੜੇ ਸਮੇਂ ਦੀ ਹੀ ਹੈ। ਨੰਬਰ 41, ਅਜਵਾਇਣ ਦੇ ਚੂਰਨ ਦਾ ਅੱਧਾ ਚਮਚ ਦਿਨ ਵਿੱਚ 3 ਵਾਰ ਖਾਣ ਨਾਲ ਠੰਡ ਕਾਰਨ ਆਇਆ ਬੁਖਾਰ ਉਤਰ ਜਾਂਦਾ ਹੈ। ਨੰਬਰ 42, ਤਬਦੀਲੀ ਕੁਦਰਤ ਦਾ ਨਿਯਮ ਹੈ, ਇਸ ਲਈ ਜੋ ਕੁਝ ਵੀ ਪਿੱਛੇ ਰਹਿ ਗਿਆ ਉਸ ਦਾ ਸੋਗ ਮਨਾਉਣ ਦੀ ਬਜਾਏ ਜੋ ਤੁਹਾਡੇ ਕੋਲ ਹੈ ਉਸ ਦਾ ਆਨੰਦ ਲੈਣਾ ਚਾਹੀਦਾ ਹੈ। ਨੰਬਰ 43, ਬਲਗਮ ਜਮ੍ਹਾਂ ਹੋਣ ਅਤੇ ਦਮੇ ਦੀ ਸਮੱਸਿਆ ਵੱਧ ਜਾਣ 'ਤੇ ਅਜਵਾਇਣ ਅਤੇ ਛੋਟੀ ਪਿੱਪਰ ਪੋਸਤੀ ਦਾ ਕਾੜ੍ਹਾ ਬਣਾ ਕੇ ਪੀਣ ਨਾਲ ਜਲਦੀ ਹੀ ਆਰਾਮ ਮਿਲਦਾ ਹੈ। ਨੰਬਰ 44, ਉਡੀਕ ਨਾ ਕਰੋ ਕਿਸੇ ਵੀ ਚੀਜ਼ ਦੀ, ਜਿੰਨੀ ਤੁਸੀਂ ਕਲਪਨਾ ਕਰ ਰਹੇ ਹੋ, ਜ਼ਿੰਦਗੀ ਉਸ ਤੋਂ ਵੀ ਕਿਤੇ ਜ਼ਿਆਦਾ ਤੇਜ਼ੀ ਨਾਲ ਚੱਲ ਰਹੀ ਹੈ। ਨੰਬਰ 45, ਠੰਡ ਦੀ ਮੌਸਮ ਵਿੱਚ ਅਕਸਰ ਜੋੜਾਂ ਦੇ ਦਰਦ ਦੀ ਸ਼ਿਕਾਇਤ ਰਹਿੰਦੀ ਹੈ। ਇਸ ਲਈ ਧਤੂਰੇ ਦੇ ਪੱਤਿਆਂ ਦੇ ਤੇਲ ਲਗਾ ਕੇ ਗਰਮ ਕਰਕੇ ਦਰਦ ਵਾਲੀ ਥਾਂ 'ਤੇ ਬੰਨ੍ਹਣ ਨਾਲ ਕਾਫੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 46, ਇਤਿਹਾਸ ਕਹਿੰਦਾ ਹੈ ਕਿ ਕੱਲ੍ਹ ਸੁੱਖ ਸੀ, ਵਿਗਿਆਨ ਕਹਿੰਦਾ ਹੈ ਕਿ ਕੱਲ੍ਹ ਨੂੰ ਸੁੱਖ ਹੋਵੇਗਾ, ਪਰ ਧਰਮ ਕਹਿੰਦਾ ਹੈ ਕਿ ਜੇ ਮਨ ਸੱਚਾ, ਦਿਲ ਚੰਗਾ ਹੋਵੇ ਤਾਂ ਹਰ ਰੋਜ਼ ਸੁੱਖ ਮਿਲਦਾ ਹੈ। ਨੰਬਰ 47, ਗੁੱਸਾ ਤਣਾਅ ਨੂੰ ਵਧਾਉਣ ਦਾ ਕੰਮ ਕਰਦਾ ਹੈ। ਇਸ ਲਈ ਗੁੱਸਾ ਆਉਣ ਤੋਂ ਆਪਣੇ ਆਪ ਨੂੰ ਸ਼ਾਂਤ ਰੱਖਣ ਲਈ 1 ਤੋਂ 10 ਤੱਕ ਗਿਣਤੀ ਗਿਣੋ। ਨੰਬਰ 48, ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਸਕੂਨ ਤੇ ਸ਼ਾਂਤੀ ਚਾਹੁੰਦੇ ਹੋ ਤਾਂ ਦੂਸਰਿਆਂ ਬਾਰੇ ਸ਼ਿਕਾਇਤ ਕਰਨ ਤੋਂ ਬਿਹਤਰ ਹੈ ਕਿ ਆਪਣੇ ਆਪ ਨੂੰ ਬਦਲ ਲਓ, ਕਿਉਂਕਿ ਦੁਨੀਆ ਭਰ ਵਿੱਚ ਗਲੀਚਾ ਵਿਛਾਉਣ ਨਾਲੋਂ ਆਪਣੇ ਪੈਰਾਂ ਵਿੱਚ ਜੁੱਤੀ ਪਹਿਨਣਾ ਬਿਹਤਰ ਹੈ। ਨੰਬਰ 49, ਚਿਹਰੇ ਉੱਪਰ ਕਾਲੇ ਧੱਬਿਆਂ ਵਾਲੀ ਥਾਂ 'ਤੇ ਨਿੰਬੂ ਦਾ ਰਸ ਲਗਾਓ। 15 ਮਿੰਟ ਤੱਕ ਲੱਗਿਆ ਰਹਿਣ ਦਿਓ। ਇਸ ਤੋਂ ਬਾਅਦ ਇਸ ਨੂੰ ਧੋ ਲਓ, ਕਾਲੇ ਧੱਬਿਆਂ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 50, ਕਿਸੇ ਨੇ ਇੰਨੀ ਵਧੀਆ ਗੱਲ ਕਹੀ ਹੈ ਕਿ ਆਕੜ ਤਾਂ ਹਰ ਕਿਸੇ ਵਿੱਚ ਹੁੰਦੀ ਹੈ, ਝੁਕਦਾ ਉਹੀ ਹੈ ਜੋ ਰਿਸ਼ਤਿਆਂ ਦੀ ਫਿਕਰ ਕਰਦਾ ਹੈ। ਨੰਬਰ 51, ਬੱਚਿਆਂ ਦੀ ਅੱਖਾਂ ਦੀ ਦੇਖਭਾਲ ਲਈ ਬੱਚਿਆਂ ਦੇ ਜਨਮ ਤੋਂ ਲੈ ਕੇ 4 ਮਹੀਨੇ ਤੱਕ ਉਸਦੇ ਕਮਰੇ ਵਿੱਚ ਮੱਧਮ ਰੋਸ਼ਨੀ ਹੀ ਰੱਖੀ ਜਾਵੇ ਤਾਂ ਚੰਗਾ ਹੋਵੇਗਾ। ਨੰਬਰ 52, ਰੱਬ ਨੂੰ ਵੀ ਆਪਣਾ ਸਭ ਤੋਂ ਕਰੀਬੀ ਦੋਸਤ ਬਣਾਓ, ਕਿਉਂਕਿ ਇੱਕ ਰੱਬ ਹੀ ਹੈ ਜੋ ਉਦੋਂ ਹੀ ਸਾਥ ਦਿੰਦਾ ਹੈ ਜਦੋਂ ਸਾਰੀ ਦੁਨੀਆ ਸਾਨੂੰ ਛੱਡ ਦਿੰਦੀ ਹੈ। ਨੰਬਰ 53, ਕੂਹਣੀ ਅਤੇ ਸਰੀਰ ਦੀਆਂ ਹੋਰ ਥਾਵਾਂ 'ਤੇ ਪਏ ਕਾਲੇ ਧੱਬਿਆਂ ਨੂੰ ਦੂਰ ਕਰਨ ਲਈ ਇੱਕ ਚਮਚ ਨਾਰੀਅਲ ਤੇਲ ਵਿੱਚ ਇੱਕ ਨਿੰਬੂ ਦਾ ਰਸ ਮਿਲਾ ਲਓ। ਇਸ ਦੀ ਮਾਲਿਸ਼ ਪ੍ਰਭਾਵਿਤ ਜਗ੍ਹਾ 'ਤੇ ਕਰੋ। ਅੱਧੇ ਘੰਟੇ ਬਾਅਦ ਇਸ ਨੂੰ ਗੁਨਗੁਨੇ ਪਾਣੀ ਨਾਲ ਧੋ ਲਓ, ਕਾਲੇ ਧੱਬੇ ਗਾਇਬ ਹੋ ਜਾਣਗੇ। ਨੰਬਰ 54, ਮਾਰੂਥਲ ਹੀ ਹਰੇ ਹੋ ਜਾਂਦੇ ਨੇ ਜਦੋਂ ਆਪਣਿਆਂ ਨਾਲ ਆਪਣੇ ਖੜ੍ਹੇ ਹੋ ਜਾਂਦੇ ਨੇ। ਨੰਬਰ 55, ਲੱਤਾਂ ਦੇ ਦਰਦ ਵਿੱਚ ਗੁਨਗੁਨੇ ਪਾਣੀ ਵਿੱਚ ਸੇਂਧਾ ਨਮਕ ਪਾ ਕੇ ਗੋਡਿਆਂ ਤੱਕ ਦੋਵੇਂ ਲੱਤਾਂ ਪਾਣੀ ਵਿੱਚ ਡੁਬੋ ਕੇ ਰੱਖੋ। ਅਜਿਹਾ 15 ਤੋਂ 20 ਮਿੰਟ ਕਰੋ, ਤੁਹਾਨੂੰ ਲੱਤਾਂ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ 56, ਖਾਸ ਹੁੰਦੇ ਨੇ ਉਹ ਲੋਕ ਇਸ ਦੁਨੀਆ ਵਿੱਚ ਜੋ ਸਮਾਂ ਆਉਣ 'ਤੇ ਆਪਣਾ ਸਮਾਂ ਦਿੰਦੇ ਨੇ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਮਾਫੀ ਮੰਗਦੇ ਹਾਂ। ਹਾਂਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਲਾਈਕ, ਕਮੈਂਟ। ਵੀਡੀਓ ਦੇਖਣ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।